ਪਿਆਰੇ ਵਿਦਿਆਰਥੀ ਸਾਥੀਓ, ਅੱਜ ਅਸੀਂ ਤੁਹਾਨੂੰ ਜਿਹੜੀ ਅਸੀਂ ਇੱਕ ਲੜੀ ਸ਼ੁਰੂ ਕੀਤੀ ਹੋਈ ਹੈ ਇਸ YouTube channel ਦੇ ਉੱਪਰ ਕਿ ਅਸੀਂ ਪੰਜਾਬੀ ਯੂਨੀਵਰਸਿਟੀ ਕਾਲਜ ਬੇਨੜਾ ਦੇ ਵੱਖ-ਵੱਖ ਵਿਭਾਗਾਂ ਨਾਲ ਤੁਹਾਨੂੰ ਰੂਬਰੂ ਕਰਾ ਰਹੇ ਹਾਂ। ਅੱਜ ਇਸ ਲੜੀ ਦੇ ਵਿੱਚ ਅਸੀਂ ਤੁਹਾਨੂੰ ਰੂਬਰੂ ਕਰਾਉਣ ਜਾ ਰਹੇ ਹਾਂ ਅੰਗਰੇਜ਼ੀ ਵਿਭਾਗ ਦੇ ਨਾਲ। ਅੰਗਰੇਜ਼ੀ ਵਿਭਾਗ ਦੇ ਵਿੱਚ ਪ੍ਰੋਫੈਸਰ ਰੂਪਨਜੀਤ, ਪ੍ਰੋਫੈਸਰ ਜਗਸੀਰ, ਪ੍ਰੋਫੈਸਰ ਗੁਰਦੀਪ, ਪ੍ਰੋਫੈਸਰ ਡਿੰਪਲ ਰਾਣੀ, ਪ੍ਰੋਫੈਸਰ ਸੁਖਬੀਰ ਤੇ ਇਸ ਤੋਂ ਇਲਾਵਾ ਅੰਗਰੇਜ਼ੀ ਵਿਭਾਗ ਬਹੁਤ ਸਾਰੇ ਜਿਹੜੇ ਸੈਮੀਨਾਰ ਕਰਾਉਂਦਾ ਰਹਿੰਦਾ ਹੈ। ਇਹ ਵੱਖ-ਵੱਖ ਬੱਚਿਆਂ ਦੇ ਅੰਦਰ ਅੰਗਰੇਜ਼ੀ ਨੂੰ ਜਿਹੜੇ ਅੰਗਰੇਜ਼ੀ ਨੂੰ ਸਿੱਖਣ ਦੇ ਵੱਖ-ਵੱਖ ਤਰੀਕੇ ਨੇ, ਉਹ ਸਾਡੇ ਵਿਦਿਆਰਥੀਆਂ ਨੂੰ ਅ, ਅੰਗਰੇਜ਼ੀ ਵਿਭਾਗ ਸਿਖਾਉਂਦਾ ਰਹਿੰਦਾ ਹੈ। ਇਸ ਤੋਂ ਇਲਾਵਾ ਅੰਗਰੇਜ਼ੀ ਵਿਭਾਗ ਆਪਣੇ ਆਪਣੇ ਪੱਧਰ ਤੇ ਐਕਸਟੈਂਸ਼ਨ ਲੈਕਚਰ ਤੇ ਪੋਇਟਰੀ ਮੁਕਾਬਲੇ ਵੀ ਕਈ ਵਾਰ ਸਾਡੇ ਕਾਲਜ ਦੇ ਵਿੱਚ ਹੁੰਦੇ ਨੇ। ਤੇ ਦੇਖੋ, ਜਿਹੜੀ ਅੰਗਰੇਜ਼ੀ ਭਾਸ਼ਾ ਹੈ ਉਹ ਇੱਕ ਟ੍ਰੇਡ ਭਾਸ਼ਾ ਹੈ। ਬ੍ਰਿਟਿਸ਼ਰਸ ਇੰਡੀਆ ਦੇ ਵਿੱਚ ਆਏ ਤੇ ਉਹਨਾਂ ਨੇ ਇੱਥੇ ਇਹ ਲੈਂਗੁਏਜ ਹੈ, ਜਿਹੜੀ ਅੰਗਰੇਜ਼ੀ ਲੈਂਗੁਏਜ ਹੈ, ਇਹ ਆਫੀਸ਼ੀਅਲ ਲੈਂਗੁਏਜ ਕਰਾਰ ਦੇ ਦਿੱਤੀ ਹੈ। ਸੋ ਸਾਨੂੰ ਹਰੇਕ ਤਰ੍ਹਾਂ ਦੇ ਟੈਸਟ ਦੇਣ ਲਈ, ਕੰਪੀਟੀਸ਼ਨ ਦੇ ਵਿੱਚ ਜਾਣ ਦੇ ਲਈ ਤੇ ਨੌਕਰੀਆਂ ਦੇ ਵਿੱਚ ਜਾਣ ਦੇ ਲਈ, ਜੌਬਸ ਲੈਣ ਦੇ ਲਈ ਅੰਗਰੇਜ਼ੀ ਦੀ ਜਿਹੜੀ ਜ਼ਰੂਰਤ ਸਾਨੂੰ ਹਰ ਪੈਰ ਪੈਰ ਤੇ ਪੈਂਦੀ ਹੈ। ਸੋ ਸਾਡੇ ਜਿਹੜੇ ਵਿਦਿਆਰਥੀ ਨੇ ਉਹ ਅ, ਅੰਗਰੇਜ਼ੀ ਮੀਡੀਅਮ ਦੇ ਵਿੱਚ ਵੀ ਪੜ੍ਹਦੇ ਨੇ। ਸੋ ਅਸੀਂ ਅਸੀਂ ਇਹ ਕਾਮਨਾ ਕਰਦੇ ਹਾਂ ਕਿ ਅੰਗਰੇਜ਼ੀ ਵਿਭਾਗ ਜਿਹੜਾ ਹੈਗਾ ਤੇ ਉਹਦੇ ਵਿਦਿਆਰਥੀ ਨੇ ਜਿਹੜੇ, ਉਹ ਹਮੇਸ਼ਾ ਹੀ ਅ, ਚੰਗੇ ਰਹਿਣ, ਸਕਸੈਸਫੁਲ ਰਹਿਣ। ਤੇ ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ। Thank you.